ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਇਸ ਕੋਠੀ ਦੇ ਵਿੱਚ। ਇਸ ਕੋਠੀ ਦੇ ਵਿੱਚ ਜਿਹੜਾ ਆਪਾਂ ਫਿਟਿੰਗ ਕਰ ਰਹੇ ਹਾਂ, ਤੁਹਾਨੂੰ ਅੱਜ ਦਿਖਾਉਂਦੇ ਹਾਂ ਸਾਰਾ ਜੋ ਆਪਣਾ ਕੰਮ ਕੀਤਾ ਹੋਇਆ। ਔਰ ਇਧਰੋਂ ਇਲੈਕਟ੍ਰੀਸ਼ਨ ਦਾ ਔਰ ਇਧਰੋਂ ਆਪਾਂ ਪਾਈਪਾਂ ਲਾ ਕੇ ਜਿਹੜੀਆਂ ਛੱਡ ਦਿੱਤੀਆਂ। ਇਹ ਆ ਗਿਆ ਕਿਚਨ ਤੇ ਇਧਰੋਂ ਆ ਗਿਆ ਡਰੈਸਿੰਗ ਰੂਮ ਤੇ ਇਧਰੋਂ, ਸੌਰੀ, ਇਧਰੋਂ ਆ ਗਿਆ ਆਪਣਾ ਇਹਨਾਂ ਦਾ ਗੈਸਟ ਰੂਮ। ਤੇ ਗੈਸਟ ਰੂਮ ਦੀ ਜਿਹੜੀ ਉਧਰੋਂ ਆਪਾਂ ਏਸੀ ਵਾਲੀ ਪਾਈਪ ਪਾਈ ਹੋਈ ਆ ਉੱਪਰਲੀ ਸਾਈਡ ਤੇ ਉੱਥੇ ਏਸੀ ਦੇ ਕਨੈਕਸ਼ਨ ਆ ਗਏ, ਤੁਸੀਂ ਦੇਖ ਸਕਦੇ ਹੋ। ਉਧਰੋਂ ਬਿਜਲੀ ਵਾਲਾ, ਇਧਰੋਂ ਵੇਸਟਿੰਗ, ਵੇਸਟਿੰਗ ਪਾ ਕੇ ਉਧਰੋਂ ਇਸ ਤਰ੍ਹਾਂ ਆਪਾਂ ਬਾਹਰ ਕੱਢ ਦਿੱਤਾ। ਇੱਥੋਂ ਆਪਾਂ ਜਗ੍ਹਾ ਇਹ ਪਹਿਲਾਂ ਉਰਾਂ ਟੇਪਰ ਪਾਉਣੀ ਸੀ, ਉੱਥੋਂ ਆਪਾਂ ਤਾਂ ਜਗ੍ਹਾ ਛੱਡੀ ਆ, ਕਿਉਂਕਿ ਕਾਰਨ ਜਿਹੜਾ ਵੀ ਇੱਥੇ ਕੱਲ੍ਹ ਨੂੰ ਔਰ ਪਰਦੇ ਵਾਲੀਆਂ ਪਾਈਪਾਂ ਵਗੈਰਾ ਲਾਉਣੀਆਂ ਪੈ ਗਈਆਂ ਤਾਂ ਦਿੱਕਤ ਆਉਂਦੀ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਆਪਣਾ ਜੋ ਇੱਧਰ ਕਿਚਨ ਦੇ ਵਿੱਚ ਕੰਮ ਕੀਤਾ ਹੋਇਆ, ਇੱਧਰੋਂ ਪਲਾਸਟਰ ਜਿਹੜਾ ਕਰ ਦਿੱਤਾ। ਇਹ ਆਪਾਂ ਨੇ ਸਿੰਕ ਦੀਆਂ ਟੂਟੀਆਂ ਛੱਡਤੀਆਂ ਔਰ ਉੱਥੇ ਜਿਹੜਾ ਇਹ ਕਨੈਕਸ਼ਨ ਆਰਓ ਦੇ ਛੱਡ ਤੇ, ਇਹ ਜਿਹੜੇ ਗੀਜ਼ਰ ਦੇ ਕਨੈਕਸ਼ਨ ਛੱਡੇ ਹੋਏ ਨੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਜਿਹੜਾ ਹੁਣ ਇਧਰੋਂ ਤੇ ਇਸ ਰੂਮ ਦੇ ਵਿੱਚੋਂ ਇਹ ਆ ਗਿਆ ਬਾਈ ਦਾ ਪੂਜਾ ਰੂਮ ਇਧਰ ਕੋਠੀ ਦਾ। ਤੇ ਇਧਰੋਂ ਜਿਹੜਾ ਇਸ ਦਾ ਜਿਹੜਾ ਉੱਥੇ ਆ ਆਪਾਂ ਨੇ ਕੱਢਿਆ ਗਾ ਇਹਦਾ ਵੇਸਟਿੰਗ। ਤੇ ਔਰ ਕਮੈਂਟ ਜ਼ਰੂਰ ਦੱਸਿਓ ਵੀ ਜਿਹੜਾ ਵੇਸਟਿੰਗ ਆ ਪਲੰਬਰ ਕੱਢਦੇ ਆ ਜਾਂ ਇਲੈਕਟ੍ਰੀਸ਼ਨ ਕੱਢਦੇ ਆ। ਤੇ ਇਧਰੋਂ ਜਿਹੜਾ ਅੱਜ ਲੋਬੀ ਦੇ ਵਿੱਚ ਉਹ ਪੌੜੀਆਂ ਦੇ ਥੱਲੇ ਜਿਹੜਾ ਵਾਸ਼ ਬੇਸਿਨ ਛੱਡ ਦਿੱਤਾ ਔਰ ਇੱਥੋਂ ਜਿਹੜੇ ਬਾਈ ਹੋਰੀ ਪਲਾਸਟਰ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ ਫਰੰਟ ਆ ਜਿਹੜਾ। ਇਹ ਜਿਹੜੀ ਕੋਠੀ ਪਾਈ ਆ ਤੇ ਗੋਰਾ ਸਿੰਘ ਠੇਕੇਦਾਰ ਔਰ ਇਹਨਾਂ ਦੇ ਸਾਥੀ ਬੂਟਾ ਸਿੰਘ। ਤੇ ਹੁਣ ਬੂਟੇ ਦੋ ਨੇ, ਇੱਕ ਸਾਹਮਣੇ ਖੜਾ ਮਿਸਤਰੀ ਔਰ ਇੱਕ ਹੋਰ ਹੈਗਾ ਢਿੱਡ ਵਾਲਿਆ, ਤੁਹਾਨੂੰ ਉਹ ਦਿਖਾਉਣੇ ਆ ਤੇ ਉਹ ਵੀ ਉਰਾਂ ਪਰਾਂ ਬੈਠਾ ਹੋਣਾ। ਤੇ ਅੱਜ ਪਹਿਲਾਂ ਤੁਹਾਨੂੰ ਦਿਖਾਉਣੇ ਆ ਕਿ ਅਸੀਂ ਹੁਣ ਇੱਧਰ ਜਿਹੜਾ ਬੈੱਡਰੂਮ ਦੇ ਨਾਲ ਅਟੈਚ ਆ ਤੇ ਬਾਥਰੂਮ, ਤੇ ਇਸ ਬਾਥਰੂਮ ਦੇ ਵਿੱਚ ਆ ਜਿਹੜੀ ਫਿਟਿੰਗ ਕੀਤੀ ਅਸੀਂ ਕੱਲ੍ਹ। ਤੇ ਇਧਰੋਂ ਜਿਹੜੇ ਉਹ ਗੀਜ਼ਰ ਦੇ ਕਨੈਕਸ਼ਨ ਨੇ ਉੱਪਰ ਤੇ ਇਧਰੋਂ ਨੀਚੇ ਆ ਸਾਹਮਣੇ ਜਿਹੜੇ ਵਾਸ਼ ਬੇਸਿਨ ਦੇ ਕਨੈਕਸ਼ਨ ਆ ਗਏ। ਇਹ ਆ ਗਿਆ ਜਿਹੜਾ ਡਿਵਾਈਡਰ, ਇੰਨਾ ਜਿਹੜਾ ਸ਼ਾਵਰ ਏਰੀਆ ਆ ਗਿਆ ਤੇ ਸ਼ਾਵਰ ਏਰੀਆ ਤੋਂ ਬਾਅਦ ਉਧਰ ਜਿਹੜਾ ਸ਼ੀਟ ਦਾ ਕਨੈਕਸ਼ਨ ਆ ਗਿਆ। ਇਧਰੋਂ ਆਪਾਂ ਜਿਹੜੇ ਕੰਸੀਲਡ ਆ ਔਰ ਹੈਡ ਬਸਤਰ ਉਹ ਜਿਹੜਾ ਸ਼ਾਵਰ ਛੱਡਤਾ ਛੋਟਾ ਤੇ ਸ਼ੀਟ ਵਾਲਾ ਤੇ ਜੈਟ ਆ ਗਿਆ। ਇਧਰੋਂ ਆਪਾਂ ਜਿਹੜਾ ਕਨੈਕਸ਼ਨ ਆ, ਇਹਨੂੰ 1.25 ਇੰਚੀ ਪਾਈਪ ਤਾਰਾਂਗੇ ਜਿਹੜੀ, ਉਹਦੇ ਵਿੱਚੋਂ ਹੀ ਕਨੈਕਸ਼ਨ ਲਵਾਂਗੇ ਜਿਹੜਾ ਉਧਰੋਂ ਜੈਟ ਦਾ ਹੋਊਗਾ। ਔਰ ਇੱਥੇ ਸੀਟ ਵਾਲਾ ਆਪਾਂ ਨੇ ਲਾਉਣਾ ਗਾ ਵਾਲ ਕੋਕ ਤੇ ਆ ਵਾਲ ਕੋਕ ਦਿਖਾਈ ਬਾਈ। ਤੇ ਹਾਂਜੀ, ਇਹ ਹੈਗਾ ਸ਼ੀਟ ਵਾਲ ਜਿਹੜਾ ਪੁਸ਼ ਬਟਨ ਵਾਲਾ ਜੈਗੁਆਰ ਦਾ, ਇਹ ਆਪਾਂ ਲਾਉਣਾ ਗਾ। ਤੇ ਸਾਡਾ ਵੀਰ ਛੋਟਾ ਔਰ ਸਾਡਾ ਸਾਥੀ ਟੀਮ ਦਾ ਜੱਗਾ ਸਿੰਘ ਪਲੰਬਰ, ਤੇ ਉੱਥੋਂ ਜਿਹੜੀਆਂ ਸਪਲਾਈਆਂ ਦੋਨੇ ਤਾਰਨੀਆਂ ਨੇ, ਇੱਕ ਇੰਚੀ ਵਾਲੀ ਜਿਹੜੀ ਉਹ ਉੱਪਰੋਂ ਤਾਰ ਕੇ ਲਿਆਉਣੀ ਆ। ਇਹ ਹੈਗਾ ਸ਼ਾਵਰ, ਤੇ ਸ਼ਾਵਰ ਦੇ ਨਾਲ ਦੀ ਉੱਤੋਂ ਦੀ ਘੁਮਾਈ ਆ ਜਿਹੜੀ ਆਪਾਂ ਪਾਈਪ, ਕਿਉਂਕਿ ਇੱਥੇ ਲੱਗਣਾ ਗਾ ਨੀਚੇ ਗਲਾਸ ਔਰ ਜਿਹੜਾ ਇਹਦਾ ਪਾਰਟ ਵੰਡਿਆ ਜਾਣਾ ਗਾ। ਤੇ ਉਧਰਲੀ ਸਾਈਡ ਆ ਜਿਹੜਾ ਸ਼ੀਟ ਵਾਲਾ ਗਾ, ਉਧਰੋਂ ਸ਼ੀਟ ਵਾਲਾ ਉਹ ਛੱਡਿਆ ਜਾਣਾ ਹੱਕ ਤੇ ਉਹਦਾ ਪਾਰਟ ਉਹ ਉਰਾ ਚੱਕੀ ਹੈਮਰ ਜੇ ਕਿੱਧਰੋਂ ਪਾਣੀ ਮਾਰੀ ਜਾਂਦੇ, ਪਾਣੀ ਨਾ ਵੱਜੇ। ਤੇ ਇਧਰੋਂ ਜਿਹੜਾ ਇਹ ਆ ਗਿਆ ਆਪਣਾ ਇਧਰੋਂ ਸਾਰਾ ਕੰਮ। ਆਜੋ ਤੁਹਾਨੂੰ ਦਿਖਾਉਂਦੇ ਆ ਉੱਪਰੋਂ ਜਿਹੜਾ ਆਪਣਾ ਹਜੇ ਕੰਮ ਬਾਕੀ ਰਹਿੰਦਾ ਕਰਨ ਵਾਲਾ ਤੇ ਕਰ ਰਹੇ ਆ। ਤੇ ਕੰਮ ਕਾਫੀ ਥਾਈਂ ਜਿਹੜੇ ਚੱਲ ਰਹੇ ਨੇ। ਤੇ ਇਧਰੋਂ ਆ ਗਿਆ ਉੱਪਰਲਾ ਪੋਰਸ਼ਨ, ਤੇ ਉੱਪਰਲੇ ਪੋਰਸ਼ਨ ਦੇ ਤੁਹਾਨੂੰ ਕਰਾਉਣੇ ਆ ਦਰਸ਼ਨ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਕਿੱਥੇ ਕਿੱਥੇ ਆਪਾਂ ਕੰਮ ਕਰਨਾ ਔਰ ਕੋਠੀ ਦੇ ਵਿੱਚ ਜਿਹੜਾ ਜਿੱਥੇ ਜਿੱਥੇ ਲੋੜਵੰਦ ਆ ਤੇ ਉੱਥੇ ਉੱਥੇ ਅਸੀਂ ਪਾਈਪਾਂ ਜਿਹੜੀਆਂ ਕੱਢਾਂਗੇ ਜ਼ਰੂਰਤ ਆ। ਤੇ ਤੁਸੀਂ ਵੀ ਕਮੈਂਟਾਂ ਵਿੱਚ ਦੱਸਿਓ ਤੇ ਔਰ ਜਾਂ ਕਿਸੇ ਨੇ ਕੋਠੀ ਪਾਉਣੀ ਆ ਔਰ ਜਾਂ ਪਾਉਣ ਕਿੰਨੇ ਸੋਚ ਰਿਹਾ। ਤੇ ਇੱਥੇ ਜਿਹੜੀਆਂ ਪੌੜੀਆਂ ਉੱਪਰੋਂ ਜਿਹੜੀਆਂ ਪੌੜੀਆਂ ਚੜ੍ਹ ਗਈਆਂ ਨੇ ਤੇ ਪੌੜੀਆਂ ਦੇ ਨੀਚੇ ਆ ਜਿਹੜਾ ਆਪਾਂ ਇੱਥੇ ਉੱਪਰ ਵਾਸਤੇ ਵਾਸ਼ਿੰਗ ਮਸ਼ੀਨ ਦੀਆਂ ਟੂਟੀਆਂ ਦੇਵਾਂਗੇ ਇਸ ਜਗ੍ਹਾ ਦੇ ਵਿੱਚ। ਤੇ ਇਧਰੋਂ ਜਿਹੜਾ ਬਾਹਰ ਆ ਗਿਆ ਤੇ ਇੱਥੋਂ ਚੜ੍ਹਨ ਨੂੰ ਉੱਪਰ ਜਗ੍ਹਾ ਆਪਾਂ ਬਾਅਦ ਚ ਦਿਖਾਵਾਂਗੇ ਤੁਹਾਨੂੰ। ਤੇ ਇਧਰੋਂ ਜਿਹੜਾ ਇਹ ਆ ਗਈ ਗੈਲਰੀ, ਗੈਲਰੀ ਵਿੱਚ ਨਾਲ ਆ ਗਿਆ ਬੈੱਡਰੂਮ, ਤੇ ਬੈੱਡਰੂਮ ਦੇ ਨਾਲ ਇਹਦੇ ਵਿੱਚ ਇੱਕ ਆਪਾਂ ਏਸੀ ਦੇ ਕਨੈਕਸ਼ਨ ਵੀ ਹਜੇ ਦੇਣੇ ਆ ਤੇ ਬਿਜਲੀ ਵਾਲਿਆਂ ਦੀ ਵੀ ਰਹਿੰਦੀ ਆ ਫਿਟਿੰਗ। ਔਰ ਸਾਡਾ ਇਹ ਆ ਗਿਆ ਬਾਥਰੂਮ, ਇਹਦੇ ਵਿੱਚ ਅਸੀਂ ਪਲੰਬਰ ਦਾ ਕੰਮ ਆ ਜਿਹੜਾ ਕਰਨ ਵਾਲਾ ਬਾਕੀ ਆ ਤੇ ਉਹ ਹਜੇ ਅਸੀਂ ਕਰਨਾ ਗਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ YouTube ਨੂੰ ਔਰ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਇਧਰੋਂ ਆ ਗਿਆ ਜਿਹੜਾ ਫਰੰਟ, ਤੇ ਫਰੰਟ ਦੇ ਵਿੱਚੋਂ ਇੱਥੋਂ ਦੀ ਆਪਾਂ ਪਾਈਪਾਂ ਜਿਹੜੀਆਂ ਉੱਪਰ ਚੜ੍ਹਨੀਆਂ ਨੇ ਆ ਤੁਹਾਨੂੰ ਦਿਖਾ ਰਹੇ ਜਿਹੜਾ ਇੱਥੋਂ ਦੀ ਜਿੱਥੇ ਝਿਰੀਆਂ ਮਾਰੀਆਂ ਹੋਈਆਂ ਨੇ। ਆਪਾਂ ਪੰਤਾਲੇ ਦੇ ਨਾਲ ਕੋਈ ਵੀ ਪਾਈਪ ਨਹੀਂ ਪਾਵਾਂਗੇ ਜਾਂ ਤਾਰਾਂਗੇ ਤੇ ਇਹ ਆਪਾਂ ਅਲੱਗ ਤਾਰਾਂਗੇ, ਕਿਉਂਕਿ ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਪੰਤਾਲੇ ਦੀ ਜਾਂ ਪਾਈਪ ਦੀ, ਉਹ ਦੂਸਰੀ ਜਿਹੜੀ ਪਾਈਪ ਨਾਲ ਵਾਲੀ ਆ ਉਹ ਖਰਾਬ ਨਾ ਹੋਵੇ। ਇਹ ਪਾਈਪ ਆ ਜਿਹੜੀ ਇੱਕ ਥੱਲੇ ਵੇਸਟਿੰਗ ਵਾਗੀ ਤੇ ਇੱਕ ਆ ਜਿਹੜੀ ਉੱਪਰੋਂ ਨੀਚੇ ਰਸੋਈ ਨੂੰ ਵਾਗੀ, ਤੇ ਇੱਥੋਂ ਇਹ ਜਿਹੜਾ ਪੰਤਾਲਾ ਆ ਜਾਊਗਾ। ਤੇ ਇਧਰੋਂ ਆ ਗਿਆ ਮੂਹਰੋਂ ਫਰੰਟ, ਤੁਹਾਨੂੰ ਅਸੀਂ ਦਿਖਾਉਂਦੇ ਆ। ਤੇ ਆ ਤੁਸੀਂ ਦੇਖ ਸਕਦੇ ਹੋ ਉੱਪਰਲਾ ਫਰੰਟ ਆ ਜਿਹੜਾ। ਤੇ ਚੱਲਦੇ ਹਾਂ ਤੁਹਾਨੂੰ ਲੈ ਕੇ ਉੱਪਰ। ਤੇ ਹਾਂਜੀ, ਇਧਰੋਂ ਜਿਹੜਾ ਕੰਮ ਆ ਚੱਲ ਰਿਹਾ ਥੱਲੇ ਜਿਹੜੇ ਮਿਸਤਰੀ ਨੇ, ਤੇ ਮਿਸਤਰੀਆਂ ਦੇ ਥੱਲੇ ਜਾ ਕੇ ਤੁਹਾਨੂੰ ਕਰਾਉਣੇ ਆ ਗੱਲਬਾਤ। ਤੇ ਆਜੋ ਤੁਹਾਨੂੰ ਉੱਪਰਲਾ ਫਰੰਟ ਆ ਜਿਹੜਾ ਸਾਰਾ ਉਹ ਦਿਖਾ ਕੇ ਲਿਆਉਣੇ ਆ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਇਧਰੋਂ ਆ ਗਿਆ ਜਿਹੜਾ ਸਾਰਾ ਜਿਹੜੀ ਇਹ ਪਾਈਪ ਇੱਕ ਬਾਈ ਹੋਰਾਂ ਨੇ ਟੈਂਕੀ ਉੱਪਰ ਭਰ ਲਈ, ਕਿਉਂਕਿ ਜਿਹੜੀ ਇਹ ਪਾਈਪ ਪਾਈ ਆ, ਇਹਦੇ ਨਾਲ ਨਾ ਤਾਂ ਚਿੱਕੜ ਘੱਟ ਹੁੰਦਾ ਔਰ ਤਰਾਈ ਬਹੁਤ ਵਧੀਆ ਹੁੰਦੀ ਆ। ਆਪਾਂ ਉੱਪਰ ਚੱਲ ਪਏ ਉੱਪਰਲੀਆਂ ਪੌੜੀਆਂ ਤੇ, ਤੇ ਉੱਪਰਲੀਆਂ ਪੌੜੀਆਂ ਤੇ ਜਾ ਕੇ ਤੁਹਾਨੂੰ ਉੱਪਰਲਾ ਜਿਹੜਾ ਜਿੱਥੇ ਇਧਰੋਂ ਜਿਹੜਾ ਸਾਰਾ ਇਹ ਕੰਪਲੀਟ ਕਰ ਦਿੱਤਾ ਔਰ ਅੰਦਰੋਂ ਜਿਹੜਾ ਫਰੰਟ ਆ, ਇਹ ਵਿੱਚੋਂ ਵਿੱਚੋਂ ਜਿਹੜਾ ਪਲਾਸਟਰ ਕਰਤਾ, ਜਿੰਨਾ ਵੀ ਉਹ ਕੀਤਾ ਹੋਇਆ ਸੀਗਾ, ਪਰਦੇ ਲਾਈ ਹੋਈ ਸੀ। ਇਧਰੋਂ ਉੱਪਰੋਂ ਜਿਹੜੀ ਮਮਟੀ ਆ, ਉਹ ਵੀ ਜਿਹੜੀ ਪਲਾਸਟਰ ਆ। ਤੇ ਗੱਲ ਕਰੀਏ ਜੇ ਆਪਾਂ ਇਹ ਮਮਟੀ ਦੀ, ਮਮਟੀ ਦੀ ਛੱਤ ਆਪਾਂ ਗੱਲ ਕਰਾਂਗੇ ਮਿਸਤਰੀ ਨਾਲ ਥੱਲੇ ਵੀ ਕਿੰਨੇ ਫੁੱਟ ਤੇ ਰੱਖੀ ਆ। ਤੇ ਔਰ ਤੁਸੀਂ ਥੱਲੋਂ ਜਿਹੜੀ ਫਰਸ਼ ਆ, ਬਾਈ ਹੋਰਾਂ ਨੇ ਵਧੀਆ ਪ੍ਰੋਪਰ ਸਾਡੇ ਨਾਲ ਗੱਲਬਾਤ ਕਰਕੇ ਉਹ ਵੀ ਰੱਖ ਦਿੱਤੀ ਸੀਗੀ, ਕਿਉਂਕਿ ਆਪਾਂ ਕਨੈਕਸ਼ਨ ਜਿਹੜੇ ਬਾਹਰਲੀ ਸਾਈਡ ਦੇਣੇ ਆ ਔਰ ਟੈਂਕੀਆਂ ਜਿਹੜੀਆਂ ਇੱਥੇ ਦੋ ਰੱਖੀਆਂ ਜਾਣਗੀਆਂ ਔਰ ਦੋਨਾਂ ਨੂੰ ਜਗ੍ਹਾ ਬਹੁਤ ਵਧੀਆ ਹੈਗੀ। ਤੇ ਤੁਸੀਂ ਇਹਦੇ ਵਿੱਚ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ, ਜਿਵੇਂ ਮੈਂ ਆਰਾਮ ਨਾਲ ਇਹਦੇ ਵਿੱਚ ਤੁਰਿਆ ਫਿਰਦਾ, ਕੋਈ ਇਹਦੇ ਨਾਲ ਛੱਤ ਦੇ ਨਾਲ ਸਿਰ ਨਹੀਂ ਲੱਗਦਾ, ਕਿਉਂਕਿ ਨਹੀਂ ਬਾਹਲੇ ਨੀਚੇ ਡਾਊਨ ਛੱਤ ਪਾ ਦਿੰਦੇ ਨੇ, ਉਹਦੀ ਬੜੀ ਪ੍ਰੋਬਲਮ ਆਉਂਦੀ ਆ। ਤੇ ਇਹਦੇ ਵਿੱਚ ਵੀ ਤੁਸੀਂ ਜਿੰਨੇ ਵੀ ਵੀਡੀਓ ਦੇਖ ਰਹੇ ਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕੰਮ ਕਿੱਦਾਂ ਦਾ ਲੱਗਿਆ। ਔਰ ਅਸੀਂ ਗੱਲ ਕਰਦੇ ਹਾਂ ਹੁਣ ਜਾ ਕੇ ਥੱਲੇ ਜੋ ਚਿਨਾਈ ਦਾ ਕੰਮ ਕੀਤਾ ਮਿਸਤਰੀਆਂ ਨੇ, ਉਹਨਾਂ ਨਾਲ। ਤੇ ਆਜੋ, ਜੁੜੇ ਰਹੋ ਵੀਡੀਓ ਦੇ ਨਾਲ। ਆਜੋ, ਆਪਾਂ ਚੱਲਦੇ ਹਾਂ ਥੱਲੇ, ਕਰਦੇ ਹਾਂ ਗੱਲਬਾਤ ਮਿਸਤਰੀ ਦੇ ਨਾਲ। ਹਾਂਜੀ, ਇਹ ਨੇ ਸਾਡੇ ਜੋ ਠੇਕੇਦਾਰ ਗੋਰਾ ਸਿੰਘ, ਉਹਨਾਂ ਦੇ ਸਾਥੀ ਬੂਟਾ ਸਿੰਘ ਤੇ ਬੂਟਾ ਮਿਸਤਰੀ ਆ। ਤੇ ਇਹ ਜਿਹੜੇ ਇਹਨਾਂ ਨੇ ਰਲ ਮਿਲ ਕੇ ਕੋਠੀ ਪਾਈ ਆ, ਆਪਾਂ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਉੱਪਰਲੀ ਮਮਟੀ ਬਾਰੇ। ਤੇ ਆਹ ਜਿਹੜੀ ਪਾਈਪ ਆ, ਉਹ ਨੀਚੇ ਆ ਗਈ, ਕਿਉਂਕਿ ਇਹਦੇ ਨਾਲ ਤਰਾਈ ਕਰਨੀ ਵਧੀਆ ਸੌਖੀ ਆ। ਹਾਂਜੀ, ਆਪਾਂ ਆ ਗਏ ਨੀਚੇ ਮਿਸਤਰੀ ਦੇ ਕੋਲ ਤੇ ਇਹ ਸਾਡੇ ਗੋਰਾ Singh Akkanwali ਠੇਕੇਦਾਰ ਨੇ ਜੋ ਕੋਠੀਆਂ ਦੇ, ਤੇ ਬਹੁਤ ਜ਼ਿਆਦਾ ਇਹ ਕੋਠੀਆਂ ਪਾ ਵੀ ਰਹੇ ਨੇ ਤੇ ਪਾ ਵੀ ਚੁੱਕੇ ਨੇ। ਤੇ ਹੁਣ ਜਿਹੜੀ ਇਹ ਕੋਠੀ ਪਾਈ ਆ ਬਾਈ ਹੋਰਾਂ ਨੇ, ਤੇ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਗੋਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਇੱਕ ਜੇ ਆਪਾਂ ਗੱਲ ਕਰੀਏ, ਮੈਂ ਸਾਰੀ ਕੋਠੀ ਦੇ ਵਿੱਚ ਬਾਈ ਹੋਰਾਂ ਨੂੰ ਸਾਰਿਆਂ ਨੂੰ ਕਰਾ ਹੀ ਦਿੱਤੇ ਦਰਸ਼ਨ। ਤੇ ਔਰ ਜਿਹੜੀ ਕੋਠੀ ਇਹ ਤੁਸੀਂ ਬਣਾਈ ਆ, ਜੇ ਆਪਾਂ ਗੱਲ ਕਰੀਏ ਉੱਪਰਲੀ ਜਿਹੜੀ ਮਮਟੀ ਬਣਾਈ ਆ ਤੁਸੀਂ ਨੇ, ਉਹਦੀ ਛੱਤ ਕਿੰਨੇ ਤੇ ਰੱਖੀ ਗਈ ਆ?
7 ਫੁੱਟ ਤੇ।
7 ਫੁੱਟ ਤੇ। ਔਰ ਜੇ ਗੱਲ ਕਰੀਏ ਤੇ ਬਹੁਤ ਜ਼ਿਆਦਾ ਨੀਵੀਂ ਰੱਖ ਦਿੰਦੇ ਨੇ 5 ਫੁੱਟ ਤੇ, ਤੇ ਉਹਦੇ ਵਿੱਚ ਟੈਂਕੀਆਂ ਨਹੀਂ ਟਿਕਦੀਆਂ ਤੇ ਪਲੰਬਰਾਂ ਨੂੰ ਬੜੀ ਦਿੱਕਤ ਆਉਂਦੀ ਆ ਔਰ ਸਫਾਈ ਕਰਨ ਦੇ ਵਿੱਚ ਵੀ ਬੜੀ ਦਿੱਕਤ ਆਉਂਦੀ ਆ। ਤੇ ਇਸ ਗੱਲਾਂ ਦੇ ਵਿੱਚ ਤੁਸੀਂ ਧਿਆਨ ਰੱਖ ਕੇ ਜਿਹੜਾ ਕੰਮ ਕੀਤਾ ਗਾ, ਅਸੀਂ ਪਹਿਲਾਂ ਤਾਂ ਤੁਹਾਡਾ ਅਸੀਂ ਸ਼ੁਕਰੀਆ ਕਰਦੇ ਹਾਂ। ਔਰ ਜਿਹੜੀ 7 ਫੁੱਟ ਤੇ ਰੱਖੀ ਆ ਤੇ ਜਿਹੜੇ ਉਹਦੇ ਮੰਨ ਲਓ ਵੀ ਟੈਂਕੀਆਂ ਉਹਦੇ ਵਿੱਚ ਕਿੰਨੀਆਂ ਰੱਖੀਆਂ ਜਾਣੀਆਂ?
ਦੋ ਟੈਂਕੀਆਂ ਰੱਖੀਆਂ ਜੀ।
ਤੇ ਜਗ੍ਹਾ ਜੁਗਾ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਤੇ ਚੌੜੀ ਕਿੰਨੀ ਰੱਖੀ ਹੈ ਜੀ ਉਹ?
ਚੌੜੀ 6 ਫੁੱਟ ਜੀ।
6 ਫੁੱਟ। ਤੇ ਉਹਦੀ ਚੌੜਾਈ ਕਿੰਨੀ ਹੈ ਜੀ?
10 ਫੁੱਟ।
ਵਿੱਚੋਂ 10 ਚੌੜਾਈ ਤੇ 6 ਫੁੱਟ ਲੰਬਾਈ।
ਤੇ ਵਧੀਆ, ਤੇ ਦੋ ਟੈਂਕੀਆਂ ਜਿਹੜੀਆਂ ਉਹਦੇ ਵਿੱਚ ਰੱਖੀਆਂ ਗਈਆਂ ਨੇ। ਔਰ ਜੇ ਅਸੀਂ ਗੱਲ ਕਰੀਏ ਨਕਸ਼ਾ, ਜੇ ਕਿਸੇ ਨੇ ਕੋਠੀ ਪਾਉਣੀ ਹੋਵੇ, ਤੁਹਾਡਾ ਨੰਬਰ ਜੀ?
95921।
ਹਾਂਜੀ।
12821।
ਪਿੰਡ ਅੱਕਾਂ ਵਾਲੀ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ, ਗੋਰਾ ਠੇਕੇਦਾਰ, ਤੇ ਬਹੁਤ ਹੀ ਵਧੀਆ ਜਿਹੜੀਆਂ ਕੋਠੀਆਂ ਪਾਉਂਦੇ ਨੇ। ਬਾਕੀ ਤੁਸੀਂ ਗੱਲ ਤੁਹਾਡੇ ਨਾਲ ਕਰਾ ਹੀ ਦਿੱਤੀ। ਤੁਸੀਂ ਦੇਖ ਸਕਦੇ ਹੋ ਇਹ ਫਰੰਟ ਆ ਜੋ ਸਾਰਾ ਇਹਨਾਂ ਨੇ ਤਿਆਰ ਕੀਤਾ ਹੋਇਆ ਹੈਗਾ, ਤੇ ਆ ਦੇਖ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਫਰੰਟ ਆ। ਤੁਸੀਂ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕੋਠੀ ਕਿੱਦਾਂ ਦੀ ਲੱਗੀ, ਔਰ ਤੁਹਾਨੂੰ ਜਿੰਨੇ ਵੀ ਅਸੀਂ ਵੀਡੀਓ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਵਧੀਆ ਤੁਹਾਨੂੰ ਵੀਡੀਓ ਦਿਖਾਈਏ, ਔਰ ਸ਼ਾਰਟ ਵੀਡੀਓ ਵੀ ਪਾਵਾਂਗੇ, ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ।